ਵਰਲਡ ਕੈਂਸਰ ਕੇਅਰ ਵੱਲੋਂ ਜਿਹੜਾ ਇੱਥੇ ਕੈਂਪ ਲਾਇਆ ਗਿਆ, ਇਹਨਾਂ ਦੇ ਮੇਨ ਮਾਲਕ ਨੇ ਮਿਸਟਰ ਕੁਲਵੰਤ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਕਿ ਮੈਂ ਬੇਨਤੀ ਕੀਤੀ ਸੀ ਕਿ ਸਮਰਾਲੇ ਏਰੀਏ ਦੇ ਵਿੱਚ ਕ ਕੈਂਸਰ ਦੀ ਅਵੇਅਰਨੈਸ ਲਈ ਜਿਹੜਾ ਕੈਂਪ ਲਾਇਆ ਜਾਵੇ, ਤੇ ਤਾਂ ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਇਸ ਇਲਾਕੇ ਦੇ ਵਿੱਚ ਇੱਥੇ ਲਾਇਆ, ਇਹ ਮੇਰੇ ਫਾਰਮ 'ਤੇ, ਤੇ ਮੈਂ ਜਿੱਥੇ ਉਹਨਾਂ ਦਾ ਧੰਨਵਾਦੀ ਹਾਂ। ਇਹ ਸਾਰਾ ਹੀ ਜਿਹੜਾ ਇੱਕ ਓਂਕਾਰ ਸਤਨਾਮ ਚੈਰੀਟੇਬਲ ਟਰਸਟ ਵੱਲੋਂ ਆ ਜਿਹੜਾ ਕੈਂਪ ਲਵਾਇਆ ਗਿਆ, ਸਾਰੇ ਹੀ ਲੋਕਾਂ ਦਾ ਜਿਹੜਾ ਫ੍ਰੀ ਇਲਾਜ, ਫ੍ਰੀ ਚੈੱਕਅਪ ਜਿਹੜਾ ਇਹਨਾਂ ਨੂੰ ਕੀਤਾ ਜਾ ਰਿਹਾ। ਤੇ ਪਬਲਿਕ ਦੇ ਵਿੱਚ ਆਮ ਤੌਰ ਤੇ ਲੋਕ ਜਿਹੜੇ ਨੇ ਕੈਂਸਰ ਦੀ ਜਿਹੜੀ ਇਹ ਬਿਮਾਰੀ ਤੋਂ ਡਰ ਜਾਂਦੇ ਨੇ, ਲੇਕਿਨ ਜੋ ਇਹਨਾਂ ਦੇ ਐਕਸਪਰਟ ਡਾਕਟਰਸ ਨੇ, ਉਹਨਾਂ ਨੇ ਦੱਸਿਆ ਹੈ ਕਿ ਜੇਕਰ ਅਸੀਂ ਸ਼ੁਰੂ ਤੋਂ ਹੀ ਇਹਦੇ ਤੇ ਧਿਆਨ ਦੇ ਲਈਏ ਤੇ ਇਹਦੇ ਟੈਸਟ ਕਰਵਾ ਲਈਏ ਤਾਂ ਉਹਦੇ ਤੋਂ ਬਚਾਅ ਹੋ ਸਕਦਾ। ਤੇ ਉਹਦੇ ਬਾਰੇ ਇਹਨਾਂ ਨੇ ਜਿੰਨੇ ਲੋਕ ਆਏ ਨੇ ਉਹਨਾਂ ਨੂੰ ਗਾਈਡ ਵੀ ਕੀਤਾ, ਉਹਨਾਂ ਦੇ ਟੈਸਟ ਵੀ ਲਏ ਨੇ। ਹਰੇਕ ਬੰਦਾ ਜਿਹਦਾ ਟੈਸਟ ਹੋਏ ਨੇ, ਉਹਨਾਂ ਦੀਆਂ ਰਿਪੋਰਟਸ ਉਹਨਾਂ ਦੇ WhatsApp number 'ਤੇ ਆ ਜਾਣਗੀਆਂ, ਔਰ ਜਿਹੜੇ ਹਾਰਡ ਕਾਪੀ ਹੈ ਉਹ ਇੱਥੋਂ ਹੀ ਸਾਡੇ ਮਿਲ ਜੇਗੀ, ਜਿਹੜੀ ਇਹਨਾਂ ਨੇ ਡੇਟ ਦਿੱਤੀ ਹੋਈ ਹੈ ਡਾਕਟਰ ਸਾਹਿਬਾਨਾਂ ਨੇ। ਲੋਕ ਵੀ ਖਾਸੇ ਜਿਹੜੇ ਆ ਰਹੇ ਨੇ, ਤਕਰੀਬਨ ਹੁਣ ਤੱਕ ਜਿਹੜਾ ਸਾਢੇ ਪੰਜ ਕੁ ਸੌ ਦੇ ਨੇੜੇ ਲੋਕਾਂ ਨੇ ਚੈੱਕ ਕਰਵਾਇਆ ਆਪਣਾ, ਤੇ ਅਜੇ ਵੀ ਪਬਲਿਕ ਆ ਰਹੀ ਹੈ। ਆਮ ਤੌਰ ਤੇ ਲੋਕ ਡਰਦੇ ਨੇ ਕੈਂਸਰ ਦੀ ਬਿਮਾਰੀ ਤੋਂ, ਟੈਸਟ ਕਰਵਾਉਣ ਤੋਂ ਵੀ ਡਰਦੇ ਨੇ। ਸੋ ਸਾਡੇ ਜਿਹੜੇ ਇੱਥੇ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਪ੍ਰਚਾਰ ਕੀਤਾ, ਪਿੰਡਾਂ 'ਚ ਲੋਕਾਂ ਨੂੰ ਦੱਸਿਆ, ਕਹਿੰਦੇ ਉਹ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਤੇ ਕਹਿੰਦੇ ਇਲਾਜ ਨਾਲੋਂ ਜਿਹੜਾ ਪਰਹੇਜ਼ ਉਹ ਚੰਗਾ, ਤੇ ਜਿਹੜੀ ਮੁੱਢ ਤੋਂ ਹੀ ਬਿਮਾਰੀ ਜਿਹੜੀ ਫੜ ਲਈਏ, ਜਿਵੇਂ ਕਿ ਡਾਕਟਰ ਸਾਹਿਬ ਉਹਨਾਂ ਨੇ ਗਾਈਡ ਕੀਤਾ, ਤੇ ਉਹ ਲੋਕਾਂ ਦੇ ਵਿੱਚ ਇਸ ਗੱਲ ਦੀ ਵੀ ਮ, ਖੁਸ਼ੀ ਹੋ ਰਹੀ ਹੈ ਕਿ ਸਾਨੂੰ ਪਹਿਲਾਂ ਹੀ ਗਾਈਡ ਕਰ ਰਹੇ ਨੇ। ਇਹ ਵਰਲਡ ਕੇਅਰ ਯੂਨਿਟ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹਦੇ 'ਚ ਤਕਰੀਬਨ ਇਹਨਾਂ ਦੇ ਤੀਹ ਜਿਹੜੇ ਸਟਾਫ ਹੈਗਾ, ਵਿੱਚ ਸੱਤ ਅੱਠ ਡਾਕਟਰ ਵੀ ਨੇ, ਬਾਕੀ ਟੈਕਨੀਸ਼ੀਅਨ ਵੀ ਨੇ। ਇਹਨਾਂ ਨੇ ਲੋਕਾਂ ਦੇ ਬਲੱਡ ਵੀ ਸੈਂਪਲ ਲਏ ਨੇ, ਲੇਡੀਜ਼ ਦਾ ਬ੍ਰੈਸਟ ਕੈਂਸਰ, ਜਿਹੜਾ ਮੂੰਹ ਦਾ ਕੈਂਸਰ, ਹੋਰ ਵੀ ਜਿਹੜੇ ਤਰ੍ਹਾਂ ਦੇ ਕੈਂਸਰ ਨੇ, ਸਾਰਿਆਂ ਦੇ ਟੈ- ਟੈਸਟ ਲਏ ਨੇ। ਪ੍ਰੋਸਟੇਟ ਦਾ ਜਿਹੜਾ ਕੈਂਸਰ ਹੈ ਉਹ ਵੀ ਬੰਦਿਆਂ ਦੇ ਜਿਹੜੇ ਲਏ ਨੇ। ਇਸ ਤੋਂ ਸਿਵਾਏ ਹੱਡੀਆਂ ਬਾਰੇ ਵੀ ਜਿਹੜਾ ਇਹਨਾਂ ਨੇ ਚੈੱਕਅਪ ਕੀਤਾ, ਨਾਲ ਅੱਖਾਂ ਦਾ ਕੈਂਪ ਵੀ ਨਾਲ ਲਾਇਆ। ਸੋ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਡੀ ਬੇਨਤੀ ਤੇ ਆ ਕੇ ਸਮਰਾਲੇ ਇਲਾਕੇ ਦੇ ਵਿੱਚ ਇਹ ਕੈਂਪ ਲਾ ਕੇ ਲੋਕਾਂ ਦੀ ਜਿਹੜੀ ਸੇਵਾ ਕੀਤੀ ਹੈ, ਤੇ ਅੱਗੇ ਤੋਂ ਵੀ ਇਹਨਾਂ ਦੀ ਇਸ ਤਰ੍ਹਾਂ ਸੇਵਾ ਨਾਲ ਲੈਂਦੇ ਰਵਾਂਗੇ। ਖਾਸ ਤੌਰ ਤੇ ਮੈਂ ਮਿਸਟਰ ਧਾਲੀਵਾਲ ਦਾ, ਡਾਕਟਰ ਢਿੱਲੋਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪ੍ਰੈਸ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਇਹ ਸਾਡੀ ਗੱਲ ਜਿਹੜੀ ਪਹੁੰਚਾਈ ਤੇ ਲੋਕ ਇੱਥੇ ਆ ਕੇ ਇਹ ਕੈਂਪ ਦੇ ਵਿੱਚ ਆਪਣੇ ਟੈਸਟ ਕਰਵਾ ਰਹੇ ਨੇ।
ਡਾਕਟਰ ਧਰਮਿੰਦਰ ਢਿੱਲੋਂ। ਅੱਜ ਵਰਲਡ ਕੈਂਸਰ ਕੇਅਰ ਪਹੁੰਚੀ ਹੈ ਜੀ ਮਹਿਲ ਫਾਰਮ ਦੇ ਵਿੱਚ, ਸਮਰਾਲੇ ਦੇ ਕੋਲ ਹੈਗੇ ਅਸੀਂ। ਔਰ ਮੈਂ ਧੰਨਵਾਦ ਕਰ ਦੇਣਾ ਚਾਹੁੰਦਾ ਆਈਜੀ ਸਾਹਿਬ ਦਾ, ਐਚ ਐਸ ਭੁੱਲਰ ਸਾਹਿਬ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇੱਥੇ ਕੈਂਪ ਜਿਹੜਾ ਆਰਗੇਨਾਈਜ਼ ਕਰਵਾਇਆ ਵਾ। ਤੇ ਵਰਲਡ ਕੈਂਸਰ ਕੇਅਰ ਆਪਣੀਆਂ ਮੋਬਾਈਲ ਟੀਮਾਂ ਲੈ ਕੇ ਲਗਾਤਾਰ ਪਿੰਡ ਪਿੰਡ ਗੇੜੇ ਕਰਦੀ ਹੈ। ਅਸੀਂ ਪੂਰੇ ਇੰਡੀਆ ਨੂੰ ਕਵਰ ਕਰ ਰਹੇ ਹਾਂ। ਉਸੇ ਲੜੀ ਤਹਿਤ ਅੱਜ ਅਸੀਂ ਤੇ ਪੰਜ ਬੱਸਾਂ ਲੈ ਕੇ ਪਹੁੰਚੇ ਹੋਏ ਹਾਂ, ਜਿਸ 'ਚ ਕਈ ਕਿਸਮ ਦੀ ਜਿਹੜੀ ਹੈ ਉਹ ਟੈਸਟਿੰਗ ਕੀਤੀ ਜਾ ਰਹੀ, ਜਿਹਦੇ ਕਿ ਮੈਮੋਗ੍ਰਾਫੀ ਵੈਨ ਪਹੁੰਚੀ ਹੋਈ ਹੈ ਬ੍ਰੈਸਟ ਕੈਂਸਰ ਨੂੰ ਡਾਇਗਨੋਜ਼ ਕਰਨ ਵਾਸਤੇ, ਲੈਬੋਰਟਰੀ ਵੈਨ ਹੈਗੀ ਹੈ, ਬੱਚੇਦਾਨੀ ਦੀ ਜਾਂਚ ਕਰ ਰਹੇ ਹਾਂ, ਗਦੂਦਾਂ ਦੀ ਜਾਂਚ ਕਰ ਰਹੇ ਹਾਂ, ਬਲੱਡ ਦੀ ਜਾਂਚ ਕਰ ਰਹੇ ਹਾਂ, ਮੂੰਹ ਤੇ ਗਲੇ ਦੀ ਜਾਂਚ ਕੀਤੀ ਜਾ ਰਹੀ, ਉਹ ਵੈਨ ਪਹੁੰਚੀ ਹੈ, ਅੱਖਾਂ ਦੀ ਜਾਂਚ ਕਰ ਰਹੇ ਹਾਂ, ਐਨਕਾਂ ਦੇ ਰਹੇ ਹਾਂ, ਨੰਬਰ ਚੈੱਕ ਕਰ ਰਹੇ ਹਾਂ, ਹੱਡੀਆਂ ਦੀ ਜਾਂਚ ਕਰ ਰਹੇ ਹਾਂ, ਸ਼ੂਗਰ ਹੈ, ਬੀਪੀ ਹੈ, ਜਨਰਲ ਦਵਾਈਆਂ ਜਿਹੜੀਆਂ ਉਹ ਦੇ ਰਹੇ ਹਾਂ ਔਰ ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ, ਲਿਟਰੇਚਰ ਵੰਡ ਰਹੇ ਹਾਂ। ਮਕਸਦ ਸਾਡਾ ਇਹੀ ਹੁੰਦਾ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਫੜਿਆ ਜਾਵੇ। ਉਸੇ ਲੜੀ ਤਹਿਤ ਅੱਜ ਇਸ ਪਿੰਡ 'ਚ ਪਹੁੰਚੇ ਹਾਂ। ਹੁਣ ਤੱਕ ਅਪਰੋਕਸੀਮੇਟ ਕੋਈ ਪੰਜ ਸੌ ਬੰਦਾ ਚੈੱਕ ਕਰ ਲਿਆ ਵਾ। ਟਾਰਗੇਟ ਸਾਡਾ ਸੱਤ ਸੌ ਹਜ਼ਾਰ ਤੱਕ ਦਾ ਹੁੰਦਾ ਵਾ ਔਰ ਉਮੀਦ ਕਰਦੇ ਹਾਂ ਪੂਰਾ ਹੋਊਗਾ। ਔਰ ਨਾਲ ਦੀ ਨਾਲ ਅਪੀਲ ਵੀ ਕਰਦੇ ਹਾਂ ਕਿ ਕੈਂਸਰ ਜਿਹੜੀ ਆ, ਇਹਦਾ ਇਲਾਜ ਸੰਭਵ ਹੈ ਜੇ ਪਹਿਲੀ ਸਟੇਜ ਤੇ ਪਤਾ ਲੱਗੇ। ਅਗਰ ਅਸੀਂ ਲੇਟ ਹੋ ਜਾਈਏ ਤੇ ਇਲਾਜ ਕਰਨਾ ਬੜਾ ਔਖਾ ਹੁੰਦਾ, ਪੈਸੇ ਵੱਧ ਲੱਗਦੇ ਨੇ ਤੇ ਜਾਨ ਬਚਣ ਦੇ ਵੀ ਚਾਂਸ ਜਿਹੜੇ ਆ ਉਹ ਘੱਟ ਜਾਂਦੇ ਆ। ਸੋ ਕੋਸ਼ਿਸ਼ ਕਰੋ ਇੱਕ ਤੰਦਰੁਸਤ ਬੰਦਾ ਆਪਣੀ ਜਾਂਚ ਕਰਾਵੇ ਤਾਂ ਕਿ ਆਪਾਂ ਕੈਂਸਰ ਨੂੰ ਖਤਮ ਕਰ ਸਕੀਏ।
ਮੇਰਾ ਨਾਮ ਆਲਮਦੀਪ ਕੌਰ, ਦਿਆਲਪੁਰੇ ਦੀ ਰਹਿਣ ਵਾਲੀ ਹਾਂ ਮੈਂ। ਇੱਥੇ ਏਕ ਓਂਕਾਰ ਚੈਰੀਟੇਬਲ ਟਰਸਟ ਵੱਲੋਂ ਅਤੇ ਸਰਦਾਰ ਮਹਿਲ ਸਿੰਘ ਭੁੱਲਰ ਡੀ I ਜੀ ਸਾਹਿਬ ਵੱਲੋਂ ਜੋ ਇਹ ਕੈਂਪ ਲਗਾਇਆ ਜਾ ਰਿਹਾ, ਕੈਂਸਰ ਜਾਗਰੂਕਤਾ ਕੈਂਪ ਹੈ ਇਹ, ਅਤੇ ਇਹ ਬਹੁਤ ਵਧੀਆ ਉਪਰਾਲਾ। ਅਸ ਗਰੀਬਾਂ ਨੂੰ ਬਹੁਤ ਮਦਦ ਮਿਲੂਗੀ ਇਸ ਨਾਲ। ਲੇਡੀਜ਼ ਤੋਂ ਘਰੋਂ ਨਹੀਂ ਨਿਕਲ ਹੁੰਦਾ, ਉਹ ਸਾਰੇ ਆਪਣਾ ਚੈੱਕਅਪ ਕਰਾਉਣਗੇ। ਸਾਰੇ ਇਸ ਨੂੰ ਸਹਿਯੋਗ ਦਿੰਦੇ ਹਾਂ ਅਸੀਂ। ਇਹ ਵਧੀਆ, ਸਾਰੀਆਂ ਬਿਮਾਰੀਆਂ ਦਾ ਪਤਾ ਲੱਗੂ ਲੇਡੀਜ਼ ਵਾਸਤੇ ਅਤੇ ਬਹੁਤ ਵਧੀਆ ਉਪਰਾਲਾ ਹੈ।
ਕੈਂਸਰ ਨੂੰ ਲੈ ਕੇ ਇੱਕ ਹਊਆ ਬਣਿਆ ਹੋਇਆ, ਲੋਕ ਟੈਸਟ ਨਹੀਂ ਕਰਾਉਣਾ ਨਹੀਂ ਚਾਹੁੰਦੇ।
ਹਾਂਜੀ। ਹਾਂਜੀ, ਕੈਂਸਰ ਨੂੰ ਲੈ ਕੇ ਜਿਹੜਾ ਹਊਆ ਵੀ ਲੋਕ ਟੈਸਟ ਨਹੀਂ ਕਰਾਉਂਦੇ, ਇਹ ਲੋਕਾਂ ਦਾ ਮਨਾਂ 'ਚੋਂ ਡਰ ਕੱਢਣ ਵਾਸਤੇ ਕੈਂਪ ਲਾਇਆ ਜਾ ਰਿਹਾ ਵਧੀਆ, ਅਤੇ ਐਡਾ ਕੋਈ ਗੱਲ ਨਹੀਂ ਹੈਗੀ।
ਇਹ ਲੱਗ।
ਪ੍ਰੋਫੈਸਰ ਹਰਿੰਦਰਜੀਤ ਸਿੰਘ ਕਲੇਰ, ਸਮਰਾਲਾ ਵਿਖੇ ਅੱਜ ਏਕਮਕਾਰ ਸਤਨਾਮ ਅ, ਸਤਨਾਮ ਚੈਰੀਟੇਬਲ ਟਰਸਟ ਅਤੇ ਸਰਦਾਰ ਮਹਿਲ ਸਿੰਘ ਭੁੱਲਰ ਆਈਪੀਐਸ ਜਿਹਦੇ ਸ- ਸਹਿਯੋਗ ਸਦਕਾ ਇੱਕ ਕੈਂਪ ਲਗਾਇਆ ਜਾ ਰਿਹਾ, ਜਿਹੜਾ ਕਿ ਬੇਹੱਦ ਹੀ ਮਨੁੱਖਤਾ ਦਾ ਭਲਾ ਕਰਨ ਵਾਸਤੇ ਹੈ। ਖਾਸ ਤੌਰ ਤੇ ਜਿਹੜੇ ਪਿੰਡਾਂ ਵਿੱਚ ਰਹਿੰਦੇ ਨੇ, ਅ, ਅਸੀਂ ਬਿ- ਭਲੀ ਭਾਂਤ ਜਾਣੂ ਹੈ ਵੀ ਜਿਹੜਾ ਕੈਂਸਰ ਹੈ ਬਹੁਤ ਵੱਡੀ ਬਿਮਾਰੀ ਦੇ ਰੂਪ 'ਚ ਸਾਡੇ ਸਾਹਮਣੇ ਪੇਸ਼ ਹੋਇਆ। ਇਸ ਕਰਕੇ ਇਸ ਬਿਮਾਰੀ ਪ੍ਰਤੀ ਸਾਰੇ ਸਮਾਜ ਨੂੰ, ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ। ਟੈਸਟ ਕਰਾਉਣ ਤੋਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਚੰਗੀ ਗੱਲ ਹੈ, ਜੇ ਟੈਸਟ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਇਹਦਾ ਪਹਿਲਾਂ ਹੀ ਸਮਾਧਾਨ ਹੋ ਜਾਊਗਾ। ਮੈਂ ਮਹਿਸੂਸ ਕਰਦਾ ਵੀ ਇਹ ਮਹਿਲ ਸਾਹਿਬ ਨੇ ਜੋ ਅ, ਇਹ ਕੈਂਪ ਲਵਾਇਆ ਹੈ, ਖਾਸ ਕਰਕੇ ਏਕਮਕਾਰ ਸਤਨਾਮ ਚੈਰੀਟੇਬਲ ਟਰਸਟ ਵਾਲਿਆਂ ਵੱਲੋਂ, ਇਹ ਬਹੁਤ ਵੱਡੀ ਮਨੁੱਖਤਾ ਦੀ ਭਲਾਈ ਹੈ। ਸਾਨੂੰ ਸਾਰਿਆਂ ਨੂੰ ਇਸ ਵਿੱਚ ਸਹਿਯੋਗ ਦੇਣਾ ਚਾਹੀਦਾ ਅਤੇ ਅਸੀਂ ਇਹ ਕਾਮਨਾ ਵੀ ਕਰਦੇ ਹਾਂ ਵੀ ਇਹ ਟਰਸਟ ਹੋਰ ਵੀ ਤਰੱਕੀ ਕਰੇ ਤੇ ਮਨੁੱਖਤਾ ਦੀ ਸੇਵਾ ਕਰੇ, ਸੰਭਾਲ ਕਰੇ ਤੇ ਸਾਡਾ ਸਮਾਜ ਇਹਦੇ ਪ੍ਰਤੀ ਅਵੇਅਰ ਹੋਵੇ। ਅਸੀਂ ਇਸ ਇਸ ਗੱਲ ਲਈ ਅ, ਹਮੇਸ਼ਾ ਰਿਣੀ ਰਹਾਂਗੇ ਇਹਨਾਂ ਦੇ। ਧੰਨਵਾਦ।